Police Pensioners Welfare Association Amritsar ਵੱਲੋਂ ਪਹਿਲਗਾਮ ਸ਼੍ਰੀਨਗਰ ਵਿੱਚ ਮਾਰੇ ਗਏ ਸੈਲਾਨੀਆਂ ਦੀ ਆਤਮਾ ਦੀ ਸ਼ਾਂਤੀ ਲਈ ਕੈਂਡਲ ਮਾਰਚ ਕੱਢਿਆ ਗਿਆ। Police Pensioners Welfare Association Amritsar ਦੇ ਪ੍ਰਧਾਨ ਸ਼ਮਸ਼ੇਰ ਸਿੰਘ ਢਿੱਲੋਂ ਨੇ ਦੱਸਿਆ ਕਿ ਜੋ ਪਹਿਲਗਾਮ ਦੇ ਵਿੱਚ ਪਾਕਿਸਤਾਨ ਦੇ ਅੱਤਵਾਦੀਆਂ ਵੱਲੋਂ ਇਹ ਘਿਨੌਣੀ ਹਰਕਤ ਕੀਤੀ ਗਈ ਹੈ, ਐਸੋਸੀਏਸ਼ਨ ਇਸ ਦਾ ਵਿਰੋਧ ਕਰਦੀ ਹੈ ਅਤੇ ਇਹ ਕੈਂਡਲ ਮਾਰਚ ਜੋ ਰੂਹਾਂ ਵਿਛੜ ਗਈਆਂ ਹਨ, ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਕੱਢਿਆ ਗਿਆ ਹੈ। ਜਨਰਲ ਸੈਕਟਰੀ ਅਮਰੀਕ ਸਿੰਘ ਸਮੇਤ ਐਸੋਸੀਏਸ਼ਨ ਦੇ ਮੈਂਬਰ ਮੌਜੂਦ ਸਨ।
ਪਾਕਿਸਤਾਨ
ਮੁਰਦਾਬਾਦ! ਅੱਜ ਸਾਡੀ ਐਸੋਸੀਏਸ਼ਨ ਨੇ ਜੋ ਇਹ ਪਹਿਲਗਾਮ ਦੇ ਵਿੱਚ ਦਹਿਸ਼ਤਗਰਦਾਂ ਦੇ ਹੱਥੋਂ ਨਜਾਇਜ਼ ਜਿਹੜੀਆਂ ਹੱਤਿਆਵਾਂ, ਬੇਕਸੂਰਾਂ ਦੀ ਹੱਤਿਆਵਾਂ, ਖੂਨ ਦੀ ਹੋਲੀ ਖੇਡੀ ਗਈ ਆ, ਉਹਦੇ ਸਬੰਧ ਦੇ ਵਿੱਚ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਸਾਡੀ ਐਸੋਸੀਏਸ਼ਨ ਇੱਥੇ ਇਕੱਠੀ ਹੋਈ ਆ। ਉਹਦੇ ਸਬੰਧ ਦੇ ਵਿੱਚ ਕੈਂਡਲ ਮਾਰਚ ਜਿਹੜਾ ਉਹ ਕੱਢਿਆ ਗਿਆ ਤੇ ਪਹਿਲੋਂ 2 ਮਿੰਟ ਦਾ ਮੌਨ ਵਰਤ ਰੱਖ ਕੇ ਉਹਨਾਂ ਸ਼ਹੀਦਾਂ ਨੂੰ, ਬੇਕਸੂਰਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ ਆ। ਉਸ ਤੋਂ ਬਾਅਦ ਕੈਂਡਲ ਮਾਰਚ ਕੀਤਾ ਗਿਆ ਵਾ।
ਹੁਣ ਲੜਾਈ ਆ ਆਰ ਦੀ ਜਾਂ ਪਾਰ ਦੀ। ਸਰਜੀਕਲ ਸਟ੍ਰਾਈਕ ਦੇ ਉੱਤੇ ਐਲਓਸੀ ਸਮਝੌਤਾ ਫੌਰੀ ਕੈਂਸਲ ਕੀਤਾ ਜਾਵੇ, ਇਹਨਾਂ ਦੇ ਉੱਤੇ ਅਟੈਕ ਕੀਤਾ ਜਾਵੇ। ਅਸੀਂ ਜਿੱਥੇ ਸਾਡੇ 27 ਗਏ ਆ, ਉੱਥੇ ਸਾਡੀਆਂ ਵੀ ਜਾਨਾਂ ਚੱਲ ਜਾਣਗੀਆਂ, ਕੋਈ ਫਰਕ ਨਹੀਂ। ਪਰ ਹੁਣ 27ਆਂ ਦੇ ਨਾਲ 140 ਕਰੋੜ ਖੜ੍ਹਾ। ਤੁਹਾਡੇ ਕੋਲੋਂ ਇਹੀ ਮੰਗ ਰਹੇ ਆ ਕਿ ਸਾਡੀ ਆਰਮੀ ਦੇ ਤਿੰਨੇ ਜਰਨੈਲਾਂ ਨੂੰ ਹੁਕਮ ਦੇ ਕੇ ਇਸ ਦੇਸ਼ ਦੇ ਉੱਤੇ ਜਦ ਤੱਕ ਇਹਦੀ ਚੂੜੀ ਨਾ ਕੱਸੀ ਗਈ, ਇਸ ਮੁਲਕ ਨੇ ਠੀਕ ਨਹੀਂ ਹੋਣਾ।